ਤਰਨ ਤਾਰਨ ਵਾਲੀ ਇਲੈਕਸ਼ਨ 'ਚ ਅਕਾਲੀ ਦਲ ਨੇ ਟਿਕਟ ਕਿਹਨੂੰ ਦਿੱਤੀ? ਗੈਂਗਸਟਰ ਦੀ ਸੱਸ ਨੂੰ। ਗੈਂਗਸਟਰਾਂ ਦੇ ਰਿਸ਼ਤੇਦਾਰਾਂ ਨੂੰ ਤਾਂ ਟਿਕਟਾਂ ਦਿੰਦੇ ਨੇ, ਤੇ ਉਹ ਜਿਹੜਾ ਥਾਣੇ ਦੇ ਮੂਹਰੇ ਏਐਸਆਈ ਆਪਣੀ ਧੀ ਦੀ ਇੱਜ਼ਤ ਬਚਾਉਂਦਾ ਹੋਇਆ ਗੋਲੀਆਂ ਨਾਲ ਭੁੰਨਤਾ ਸੀ, ਉਹ ਕਿਹੜੇ ਰਾਜ ਵੇਲੇ ਹੋਇਆ ਸੀ? ਇਹਨਾਂ ਦੇ ਰਾਜ ਵੇਲੇ। ਨਾਭੇ ਵਾਲੀ ਜੇਲ੍ਹ ਬ੍ਰੇਕ ਕਿਹੜੇ ਕਿਹਦੇ ਰਾਜ ਵੇਲੇ ਹੋਈ ਸੀ? ਇਹਨਾਂ ਵੇਲੇ। ਸਮਗਲਰ ਕਿਹਨੇ ਕਿਹਨੇ ਪੈਦਾ ਕੀਤੇ ਸੀ? ਇਹਨਾਂ ਨੇ। ਹੁਣ ਕਹਿੰਦੇ ਅਖੇ ਜੀ ਪੰਜਾਬ 'ਚ ਤਾਂ ਪੁਲਿਸ ਦਾ ਰਾਜ ਹੈ। ਲੈ, ਪੁਲਿਸ ਦਾ ਰਾਜ ਹੋਊਗਾ ਜਦੋਂ ਸਮਗਲਰ ਨੇ, ਤਾਂ ਪੁਲਿਸ ਤਾਂ ਜਾਊਗੀ ਉਹਨਾਂ ਦੇ ਪਿੱਛੇ। ਉਹ ਹਰਸਿਮਰਤ ਕੌਰ ਕਹਿੰਦੀ ਹੈ ਤਰਨ ਤਾਰਨ, ਕਹਿੰਦੀ ਜਦੋਂ ਸਾਡਾ ਰਾਜ ਹੁੰਦਾ ਸੀ ਨਾ ਅਕਾਲੀ ਦਲ ਦਾ, ਉਦੋਂ ਕੋਈ ਚਿੱਟੇ ਦਾ ਨਾਂ ਨਹੀਂ ਜਾਣਦਾ ਸੀ। ਮੈਂ ਕਿਹਾ ਬਿਲਕੁਲ ਸਹੀ ਕਹਿੰਦੀ ਬੀਬਾ, ਉਦੋਂ ਚਿੱਟੇ ਨੂੰ ਮਜੀਠੀਆ ਕਹਿੰਦੇ ਰਹੇ ਲੋਕ, ਉਦੋਂ ਨਹੀਂ ਨਾਂ ਜਾਣਦਾ ਸੀ ਕੋਈ। ਉਹ ਸਿੱਧੇ ਹੀ ਪੁੱਛਦੇ ਸੀ ਮੁੰਡੇ ਇੱਕ ਦੂਜੇ ਨੂੰ, ਥੋੜਾ ਜਿਹਾ ਮਜੀਠੀਆ ਹੈਗਾ? ਉਹ ਕਹਿੰਦਾ ਮੇਰੇ ਕੋਲ ਤਾਂ ਦੋ ਗ੍ਰਾਮ ਆਪਦੇ ਜੋਗਾ ਹੀ ਹੈ, ਤੂੰ ਹੋਰ ਕਿਤੋਂ ਪ੍ਰਬੰਧ ਕਰ ਲੈ। ਸਾਡੀ ਜਵਾਨੀ ਇਹਨਾਂ ਨੇ ਜੜ੍ਹਾਂ 'ਚ ਦਾਤੀ ਪਾਈ ਜਵਾਨੀ ਦੇ, ਸਾਡਾ ਬੁਢਾਪਾ ਇਹਨਾਂ ਨੇ ਰੋਲਿਆ, ਸਾਡਾ ਬਚਪਨ ਇਹਨਾਂ ਨੇ ਰੋਲਿਆ। ਉਹਨਾਂ ਦੀ ਰਾਜਨੀਤੀ ਦਾ ਲੋਕਾਂ ਨੂੰ ਹੁਣ ਸਮਝ ਆਈ ਜਾਂਦੀ ਹੈ, ਸੋਸ਼ਲ ਮੀਡੀਆ ਦਾ ਜ਼ਮਾਨਾ ਹੋ ਗਿਆ, ਸਾਰਾ ਕੁਝ ਪਤਾ ਲੱਗ ਜਾਂਦਾ, ਪਹਿਲਾਂ ਕੀ ਕਹਿੰਦੇ ਸੀ, ਹੁਣ ਕੀ ਕਹਿੰਦੇ ਨੇ, ਪਹਿਲਾਂ ਕੀ ਬਿਆਨ ਦਿੱਤਾ ਸੀ, ਹੁਣ ਕੀ ਬਿਆਨ ਦਿੰਦੇ ਆ।